ਅੱਜ ਦੇ Time ਵਿੱਚ ਸਟੂਡੈਂਟਸ ਜੋ ਹੈ ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ ਬੈਸਟ ਆਪਸ਼ਨ ਲੱਭ ਰਹੇ ਹੁੰਦੇ ਨੇ। ਚਾਹੇ ਆਪਾਂ ਗੱਲ Canada, Australia, ਯੂਕੇ ਦੀ ਕਰਦੇ ਹਾਂ, ਕੁਝ ਨਾ ਕੁਝ ਹੁਣ ਲਿਮਿਟੇਸ਼ਨ ਜ਼ਰੂਰ ਇਹਨਾਂ ਕੰਟਰੀਜ਼ ਅਪਲਾਈ ਕਰਨ ਲਈ ਦੇਖੀਆਂ ਜਾ ਰਹੀਆਂ ਨੇ, ਪਰ ਯੂਰਪ ਦੇ ਵਿੱਚ ਕੁਝ ਅਜਿਹੀਆਂ ਆਪਸ਼ਨਸ ਨੇ, ਕੁਝ ਐਸੀ ਕੰਟਰੀਜ਼ ਨੇ ਜੋ ਖੁੱਲੇ ਮੌਕੇ ਔਰ ਚੰਗੀਆਂ ਆਪਸ਼ਨਸ ਦੇ ਰਹੀਆਂ ਉਹਨਾਂ ਨੂੰ ਉੱਥੇ ਆਉਣ ਲਈ, ਪੜ੍ਹਾਈ ਕਰਨ ਲਈ, ਸੈਟਲ ਹੋਣ ਦੇ ਲਈ, ਜਿਨ੍ਹਾਂ ਵਿੱਚੋਂ ਇੱਕ ਹੈ Latvia. ਅੱਜ ਡਿਟੇਲ ਦੇ ਵਿੱਚ ਇੱਕ ਇੱਕ ਪੁਆਇੰਟ ਦੀ ਕਲੈਰਿਟੀ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਦਵਾਂਗੇ Latvia ਨੂੰ ਲੈ ਕੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਤੇ Latvia ਦੀ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ ਵੀਜ਼ਾ ਐਕਸਪਰਟ ਮਿਸਿਸ ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਮੈਮ, ਮੈਂ ਚਾਹੂੰਗੀ ਆਪਾਂ ਬਿਨਾਂ ਦੇਰ ਕੀਤਿਆਂ ਤੁਸੀਂ ਅ, ਜ਼ਰੂਰ Latvia ਬਾਰੇ ਸਟੂਡੈਂਟਸ ਨੂੰ ਡਿਟੇਲ ਵਿੱਚ ਦੱਸੋ, ਕੀ ਕੀ ਪਲੱਸ ਪੁਆਇੰਟ ਨੇ ਔਰ ਕੀ ਪ੍ਰੋਸੀਜਰ ਹੈ, ਕਿਸ ਤਰ੍ਹਾਂ ਦੀ ਪ੍ਰੋਫਾਈਲਸ ਦੇ ਲਈ ਢੇਰ ਸਾਰੀਆਂ ਆਪਸ਼ਨਸ ਨੇ।
That's good. Students ਵਾਸਤੇ ਮੈਂ ਇਨਫੋਰਮੇਸ਼ਨ ਇਹ ਦਊਂਗੀ ਕਿ Latvia means Schengen Schengen part ਜਿਹੜਾ ਯੂਰਪ ਦਾ, ਪੂਰਾ Europe and then it's a Schengen. Schengen ਦੇ ਵਿੱਚ there's a group of countries, almost twenty-seven countries the group ਹੈ ਤੇ ਉਹਦੇ ਵਿੱਚ ਸਟੂਡ ਜਿਹੜਾ Latvia is a one country. ਇਹਦੇ ਵਿੱਚ ਸਟੂਡੈਂਟ ਜਾ ਕੇ ਜਿਨ੍ਹਾਂ ਦਾ ਬਜਟ ਬਹੁਤ ਛੋਟਾ ਹੈ, if you do have a very small budget, you can opt for Latvia. If you do have a gap, ਜੇ Gap ਜ਼ਿਆਦਾ ਹੈ ਤੁਹਾਡਾ, ਤੁਸੀਂ then also you can, ਕਿਉਂਕਿ ਹਰ ਬੱਚਾ ਆਪਣਾ ਪਾਕਟ ਫਰੈਂਡਲੀ University ਚ ਆ ਰਿਹਾ ਔਰ ਉਹ ਕੰਟਰੀ ਚ ਆ ਰਿਹਾ ਜਿੱਥੇ ਉਹਨੂੰ ਮੈਕਸਿਮਮ ਗਰੋਥ ਮਿਲੇ, ਜਿਹੜੇ ਜਿਹਦੇ ਵਿੱਚ ਇੰਨੇ ਬੜੇ ਇੱਕ ਸ਼ੈਨੇਗਨ Part ਦਾ ਤੁਸੀਂ ਜਿਹੜਾ ਕੰਟਰੀ ਹਿੱਸਾ ਹੈ, ਜਿਹਦੇ ਵਿੱਚ ਤੁਹਾਨੂੰ ਗਰੋਥ ਅੱਛੀ ਮਿਲ ਸਕਦੀ ਹੈ ਫੀਸ ਘੱਟ ਦੇ ਕੇ। ਹੁਣ Latvia ਦੇ ਵਿੱਚ ਕੀ ਹੈ, ਤੁਹਾਡੀ percentage, if you can listen very carefully, percentage ਤੁਹਾਡੀ ਸੱਠ ਪਰਸੈਂਟ ਹੋਣੀ ਚਾਹੀਦੀ ਹੈ। ਬੀਏ ਕੀਤੀ ਹੋਈ ਹੈ ਤੇ ਬੀਐਡ ਜਾਂ ਕੁਛ ਇੱਦਾਂ ਦੀ additional qualification, because sixteen year of education B A ਦੇ ਨਾਲ ਦੇਖਦੇ ਆ। ਲੇਕਿਨ B C A, B S C I T ਜਾਂ ਕੁਛ ਇੱਦਾਂ ਦਾ ਕੀਤਾ ਹੋਇਆ, B S C non medical ਤੇ ਮੈਡੀਕਲ, ਉਹ ਫਿਰ ਕੰਪਲੀਟਲੀ ਪੀਜੀ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ। ਬਟ ਜੇ ਓਨਲੀ ਬੀਏ ਕੀਤੀ ਹੋਈ ਹੈ, then ਉਹਦੇ ਨਾਲ ਕੋਈ ਐਡੀਸ਼ਨਲ ਤੁਹਾਡੀ ਵਨ ਈਅਰ ਦੀ ਜਾਂ ਟੂ ਇਅਰ ਦੀ ਕੋਈ ਡਿਗਰੀ ਹੋਏ, then you are eligible for masters. Percentage sixty percent ਚਾਹੀਦੀ ਹੈ। ਫੰਡਿੰਗ Part ਜਿਹੜਾ ਹੈ, ਆਲਮੋਸਟ ਛੇ ਲੱਖ ਚਾਹੀਦਾ ਤੁਹਾਡਾ ਜਿਹੜਾ ਅਕਾਊਂਟ 'ਚ ਹੋਣਾ ਚਾਹੀਦਾ, ਸਟੂਡੈਂਟ ਦੇ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ। ਪੇਰੈਂਟਸ ਸਪਾਂਸਰ ਉਹਨੂੰ ਉਹਦੇ ਅਕਾਊਂਟ 'ਚ ਮਤਲਬ ਟ੍ਰਾਂਸਫਰ ਕਰ ਸਕਦੇ, ਅਕਾਊਂਟ ਟ੍ਰਾਂਸਫਰ ਕਰ ਸਕਦੇ ਆ।
ਜਿਹੜਾ ਕੁਆਲੀਫਿਕੇਸ਼ਨ ਅਸੈਸਮੈਂਟ 'ਚ ਜ਼ਰੂਰ ਵਨ ਐਂਡ ਹਾਫ ਮੰਥ ਲੱਗਦਾ, ਅਦਰਵਾਈਜ਼ it's very easy. ਜੇ ਤੁਹਾਡਾ Offer Letter ਆ ਜਾਂਦਾ, visa chances are very high. ਬਹੁਤ ਅੱਛਾ ਸਕਸੈਸ ਰੇਟ ਚੱਲਦਾ ਵੀਜ਼ਾ ਦਾ Latvia the, because it's a Schengen part. ਤੇ ਤੁਸੀਂ ਇਹਨਾਂ ਦਾ ਇਰਾਜ਼ਮਸ ਪ੍ਰੋਗਰਾਮ ਹੁੰਦਾ, ਇਹਨਾਂ ਦਾ ਯੂਨੀਵਰਸਿਟੀਆਂ ਦਾ ਆਪਸ ਚ ਐਕਸਚੇਂਜ ਪ੍ਰੋਗਰਾਮ ਹੁੰਦਾ। ਸਪੋਜ਼ ਤੁਸੀਂ ਪੰਜ ਹਜ਼ਾਰ ਯੂਰੋ ਵਾਲੀ University ਚ ਗਏ ਔਰ ਪੰਜ ਹਜ਼ਾਰ ਮੀਨਸ ਕਿ ਤੁਹਾਡਾ ਪੰਜ ਲੱਖ ਵੀ ਨਹੀਂ ਲੱਗਿਆ, ਸਾਢੇ ਚਾਰ ਜਾਂ ਪੰਜ ਲੱਖ ਲੱਗਿਆ ਸਮਝੋ। ਤੁਸੀਂ ਜਰਮਨੀ ਪੜ੍ਹਨਾ ਚਾਹੁੰਦੇ ਹੋ ਇੱਕ ਸਮੈਸਟਰ ਜਾਂ ਯੂਕੇ ਪੜ੍ਹਨਾ ਚਾਹੁੰਦੇ ਹੋ ਜਾਂ ਕਿਸੇ ਹੋਰ ਕੰਟਰੀ ਜਿੱਥੇ ਇਹਨਾਂ ਦਾ ਆਪਸ ਚ ਇਰਾਜ਼ਮਸ ਪ੍ਰੋਗਰਾਮ ਦਾ ਇਹਨਾਂ ਦੇ ਆਪਸ ਚ ਇੱਕ ਐਗਰੀਮੈਂਟ ਹੁੰਦਾ। ਤੁਸੀਂ ਸੇਮ University, ਚਾਹੇ ਉਹਦੀ ਫੀਸ ਵੀਹ ਲੱਖ ਹੋਏ, ਬਟ ਤੁਸੀਂ ਖਾਲੀ ਆਪਣੀ University ਨੂੰ ਸਾਲ ਦਾ ਪੰਜ ਲੱਖ ਦਿੱਤਾ ਜਾਂ ਚਾਰ ਲੱਖ ਦਿੱਤਾ, ਤੁਸੀਂ ਉਸ University ਦਾ ਬੈਨੀਫਿਟ ਉਠਾ ਸਕਦੇ ਹੋ, ਕੋਈ ਐਕਸਟਰਾ ਫੀਸ ਨਹੀਂ ਦੇਣੀ ਔਰ ਤੁਹਾਨੂੰ ਗਵਰਨਮੈਂਟ ਸੱਤ ਸੌ ਯੂਰੋ ਲਿਵਿੰਗ ਐਕਸਪੈਂਸਿਸ ਪਰ ਮੰਥ ਦੇ ਪੇ ਕਰੇਗੀ। That's so easy. ਸੁਣ ਕੇ ਲੱਗਦਾ ਨਾ ਕਿ ਬੜਾ ਅਟਰੈਕਟਿਵ ਹੈ। ਜੇ ਆਪਾਂ ਇੱਥੇ ਪੜ੍ਹ ਰਹੇ ਹਾਂ ਔਰ ਇੰਨਾ ਕੁ ਪੈਸਾ ਦੇ ਕੇ ਆਪਾਂ ਨੂੰ ਇੰਟਰਨੈਸ਼ਨਲ ਐਕਸਪੋਜ਼ਰ ਮਿਲ ਰਿਹਾ, ਬੈਟਰ ਹੈ ਟੂ ਟੇਕ ਇੰਟਰਨੈਸ਼ਨਲ ਐਕਸਪੋਜ਼ਰ, ਜਿੱਥੇ ਬਹੁਤ ਸਾਰੀ ਕੰਟਰੀਜ਼ ਦੇ ਬੱਚੇ ਤੁਹਾਡੇ ਨਾਲ ਪੜ੍ਹ ਰਹੇ ਆ। Thank you so much.
ਜੀ, ਸੋ ਸਟੂਡੈਂਟਸ, ਤੁਸੀਂ Latvia ਬਾਰੇ ਡਿਟੇਲ ਵਿੱਚ ਸਾਰਾ ਕੁਝ ਸਮਝ ਚੁੱਕੇ ਹੋ, ਤਾਂ ਜ਼ਰੂਰ ਦੇਖੋ ਤੁਸੀਂ Latvia ਇੱਕ ਚੰਗੀ ਆਪਸ਼ਨ ਆਪਣੇ ਆਪ ਦੇ ਵਿੱਚ, ਜਿੱਥੇ ਤੁਸੀਂ ਪੜ੍ਹਾਈ ਕਰਨ ਦੇ ਲਈ ਤਾਂ ਜਾਣਾ ਹੀ ਹੈ, ਨਾਲ ਦੀ ਨਾਲ ਆਪਣੇ ਫਿਊਚਰ ਸੈਟਲਮੈਂਟ ਲਈ ਵੀ ਢੇਰ ਸਾਰੀਆਂ ਆਪਸ਼ਨ ਜ਼ਰੂਰ ਦੇਖ ਸਕਦੇ ਹੋ। ਸੋ ਕੋਈ ਸਵਾਲ ਹੈ ਤਾਂ ਜਿਹੜਾ ਨੰਬਰ
ਅਸੀਂ ਇਹਨਾਂ ਨੂੰ ਜੋ ਜੀ ਇੱਕ ਬੈਨੀਫਿਟ ਦੇ ਸਕਦੇ ਹਾਂ, ਫੀਸ ਵੀ ਅਸੀਂ ਵੀਜ਼ੇ ਦੇ ਬਾਅਦ ਕਰਾ ਸਕਦੇ ਹਾਂ ਸਟੂਡੈਂਟ ਦੀ। That's great.
ਜੀ, ਸੋ ਫੀਸ ਵੀ ਵੀਜ਼ਾ ਤੋਂ ਬਾਅਦ ਆਪਣੇ ਆਪ ਦੇ ਵਿੱਚ ਇੱਕ ਵੱਡਾ ਬੈਨੀਫਿਟ ਹੁੰਦਾ ਹੈ, ਜੋ ਕਿ ਅੱਜ ਦੇ Time ਵਿੱਚ ਪੇਰੈਂਟਸ ਜਾਂ ਸਟੂਡੈਂਟ ਜ਼ਰੂਰ ਚਾਹ ਰਹੇ ਹੁੰਦੇ ਨੇ। ਸੋ ਤੁਸੀਂ ਜ਼ਰੂਰ ਇਸ ਬਾਰੇ ਹੋਰ ਡਿਟੇਲ ਵਿੱਚ ਜਾਣਕਾਰੀ ਲੈਣੀ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰਕੇ ਵੀ ਹੋਰ ਜਾਣਕਾਰੀ ਲੈ ਸਕਦੇ ਹੋ। ਬਹੁਤ ਬਹੁਤ thanks ma'am, ਅੱਜ ਤੁਸੀਂ Latvia ਬਾਰੇ ਸਟੂਡੈਂਟਸ ਨੂੰ ਢੇਰ ਸਾਰੀ ਇਨਫੋਰਮੇਸ਼ਨ ਦਿੱਤੀ ਹੈ। ਅੱਗੋਂ ਵੀ ਸਟੂਡੈਂਟਸ ਲਈ ਅਸੀਂ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਸਾਨੂੰ ਦਿਓ ਜੀ ਇਜਾਜ਼ਤ। Thank you so much.
Thank you.